ਲੈ ਵੀ ਦੋਸਤੋ, ਅਸੀਂ ਖਨੌਰੀ ਬਾਰਡਰ ਤੋਂ ਪਾਤੜਾਂ ਆਏ ਸੀ ਤੇ ਆਹ ਗਰਗ ਬੱਸ ਵਾਲੇ ਵੀਰ ਆਪਣੇ ਨਾਲ ਬਾਈ ਜੀ, ਇਹਦੇ ਕੋਲੇ ਠੇਕੇ ਤੇ ਬੱਸਾਂ ਆ। ਬਾਈ ਜੀ ਆਪਣੇ ਨਾਲ ਸਰਦਾਰ ਵੀਰ ਡਰਾਈਵਰ ਨੇ ਤੇ ਆਪਣੇ ਜਿੰਨੇ ਵੀ ਕਿਸਾਨ ਵੀਰ ਬੱਸ ਦੇ ਵਿੱਚ ਬੈਠੇ ਨੇ, ਤੁਹਾਨੂੰ ਵਿਖਾਉਣੇ ਆ। ਇਹ ਬਾਈਆਂ ਨੇ ਆਪਾਂ ਤੋਂ ਜਿੰਨੇ ਵੀ ਕਿਸਾਨ ਵੀਰ ਹੈ, ਯਾਨੀ ਕਿ ਇੱਥੋਂ ਤੀਕਰ ਦਾ ਆਪਣੇ ਪਾਤੜਾਂ ਤੋਂ ਲੈ ਕੇ ਜਿਹੜਾ ਕਿਰਾਇਆ ਲੱਗਦਾ 40 ਰੁਪਏ ਲੱਗਦਾ, ਹਨਾ ਜੀ? ਤੇ 40 ਰੁਪਏ ਲੱਗਦਾ ਤੇ ਇਹਨਾਂ ਬਾਈਆਂ ਨੇ ਆਪਾਂ ਤੋਂ ਸਿਰਫ 20-20 ਰੁਪਏ ਕਿਰਾਇਆ, ਯਾਨੀ ਕਿ ਅੱਧਾ ਕਿਰਾਇਆ ਬਾਈ ਨੇ ਮਾਫ ਕਰਤਾ। ਤੇ ਕੀ ਨਾਮ ਆ ਬਾਈ ਜੀ ਆਪਣਾ?
ਮੇਰਾ ਨਾਮ ਸੁੱਖੀ ਸਿੰਘ ਜੀ।
ਹਾਂਜੀ?
ਸੁੱਖੀ ਸਿੰਘ।
ਸੁੱਖੀ ਸਿੰਘ। ਕਿਹੜਾ ਪਿੰਡ ਆ ਜੀ ਆਪਣਾ?
ਦਰਿਆਪੁਰੀ।
ਦਰਿਆਪੁਰੀ। ਤੇ ਬਾਈ ਜੀ ਡਰਾਈਵਰ ਸਾਹਿਬ ਆਪਣਾ ਜੀ ਕਿਹੜਾ ਨਾਂ ਜੀ?
ਮਨਜੀਤ ਸਿੰਘ ਜੀ।
ਮਨਜੀਤ ਸਿੰਘ। ਪਿੰਡ ਕਿਹੜਾ ਜੀ?
ਗੁਰਨੇ ਖੁਰਦ ਜੀ।
ਗੋਨੇ ਖੁਰਦ ਜੀ। ਲਓ ਜੀ ਬਾਈ ਜੀ ਆਪਣਾ ਇਹਨਾਂ ਨੇ ਯਾਨੀ ਕਿ ਇਹਨਾਂ ਨੇ ਵੀ ਜਿਹੜਾ ਕਿਸਾਨੀ ਮੋਰਚਾ ਲੱਗਿਆ ਹੈ ਖਨੌਰੀ ਬਾਰਡਰ ਤੇ, ਉਹਦੇ ਵਿੱਚ ਯੋਗਦਾਨ ਪਾਇਆ ਹੈ। ਅਸੀਂ ਬਾਈਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ। ਇਹਨਾਂ ਨੇ ਆਪਦਾ ਪ੍ਰੋਪਰ ਟਾਈਮ ਛੱਡ ਕੇ ਸਾਡੀ ਜਿਹੜੀ ਟ੍ਰੇਨ ਦਾ ਸਮਾਂ ਸੀ ਉਹਨੂੰ ਪੂਰੇ ਸਮੇਂ ਤੇ ਲਿਜਾਣ ਦੇ ਲਈ ਸੋ ਸਾਨੂੰ ਬੱਸ ਵੀ ਹੁਣ ਬਾਈਆਂ ਨੇ ਖਿੱਚੀ ਹੈ ਥੋੜ੍ਹੀ ਜੀ। ਸੋ ਤੁਹਾਨੂੰ ਕਿਸਾਨ ਵੀਰ ਵੀ ਵਿਖਾ ਦਿੰਦੇ ਆ, ਕਿਸਾਨਾਂ ਨਾਲ ਬੱਸ ਆ ਜਿਹੜੀ ਪ੍ਰੋਪਰ, ਸਾਰੇ ਕਿਸਾਨ ਵੀਰ ਬੈਠੇ ਆ, ਕੁਝ ਕੁ ਸਵਾਰੀਆਂ ਨੇ ਨਾਲ। ਸੋ ਸਾਰਾ ਬਾਈਆਂ ਦਾ ਅਸੀਂ ਬਹੁਤ ਬਹੁਤ ਬਾਈ ਜੀ ਤੁਹਾਡਾ ਬਾਈ ਜੀ ਅਸੀਂ ਧੰਨਵਾਦ ਕਰਦੇ ਹਾਂ, ਠੀਕ ਹੈ ਜੀ। ਸੋ ਜਿਹੜੀਆਂ ਜਾਗਦੀਆਂ ਜ਼ਮੀਰਾਂ ਹੈ, ਸੋ ਦੋਸਤੋ ਜਾਗਦੀਆਂ ਜ਼ਮੀਰਾਂ ਵਾਲਿਆਂ ਦਾ ਕੰਮ ਹੈ। ਸੋ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਬਾਕੀ ਪੇਜ ਨੂੰ ਫੋਲੋ ਕਰ ਲਓ। ਸੋ ਬਾਈ ਜੀ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਸ਼ੁਕਰੀਆ ਬਾਈ ਜੀ ਕਿਸਾਨ ਵੀਰਾਂ ਵੱਲੋਂ, ਠੀਕ ਹੈ ਜੀ। Okay by, thank you.